ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਕਿਸਾਨਾਂ ਵੱਲੋਂ ਲਗਾਏ ਆਰਜ਼ੀ ਬੰਨ੍ਹ ਟੁੱਟ ਗਿਆ, ਜਿਸ ਕਾਰਨ ਕਿਸਾਨਾਂ ਦੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ ਦਾ ਨੁਕਸਾਨ ਹੋ ਗਿਆ ਅਤੇ ਕਈਆਂ ਪਰਿਵਾਰਾਂ ਨੂੰ ਸੁਰੱਖਿਅਤ ਥਾਵਾਂ ਤੇ ਵੀ ਜਾਣਾ ਪਿਆ। ਕਿਸਾਨਾਂ ਦੀਆਂ ਫਸਲਾਂ ਅਤੇ ਉਹਨਾਂ ਦੇ ਹਾਲਾਤ ਜਾਣਨ ਲਈ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਟਰੈਕਟਰ ਰਾਹੀਂ ਪਿੰਡ ਬਾਊਪੁਰ ਪੁੱਜੇ। ਉਹਨਾਂ ਦੱਸਿਆ ਕਿ ਕੁਦਰਤੀ ਆਫਤ ਨਾਲ ਨਜਿੱਠਣ ਲਈ ਪ੍ਰਸ਼ਾਸਨ ਪੂਰਾ ਤਿਆਰ ਹੈ।
ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ ਹਰ ਸੰਭਵ ਮਦਦ ਹੋ ਸਕਦੀ ਹੈ, ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ
ਹੜ੍ਹ ਪੀੜਤ ਪਰਿਵਾਰਾਂ ਨੂੰ ਕਿਸੇ ਵੀ ਪ੍ਰਕਾਰ ਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਹਨ। ਉਹਨਾਂ ਦੱਸਿਆ ਕਿ 1,05,000 ਕਿਊਸਿਕ ਪਾਣੀ ਪਿਛਲੇ 12 ਘੰਟਿਆਂ ਤੋਂ ਚੱਲ ਰਿਹਾ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਜੀ।
ਸਰ, ਤੁਸੀਂ ਪਹੁੰਚੇ ਹੋ ਮੌਕੇ ਤੇ, ਹਾਲਾਤ ਦੇਖੇ, ਕੀ ਹਾਲਾਤ ਨੇ? ਪਾਣੀ ਕਿੰਨਾ ਕੁ ਵੱਧ ਚੁੱਕਾ, ਕਿੰਨਾ ਘਟ ਚੁੱਕਾ?
ਦੇਖੋ ਜੀ, ਮੈਂ ਬਾਊਪੁਰ ਲਾਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਪਿਛਲੇ 1-2 ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ 15 ਤੋਂ 16 ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ ਹਰ ਸੰਭਵ ਮਦਦ ਹੋ ਸਕਦੀ ਹੈ, ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ, ਉਹਨਾਂ ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ। ਔਰ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਂਦਾ ਕਿ ਬਈ ਸਾਡੀ ਪੂਰਨ ਤੌਰ 'ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ, ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ, ਉਹ ਦੇ ਰਹੇ।
ਪ੍ਰਸ਼ਾਸਨ ਵੱਲੋਂ
ਰਿਲੀਫ ਸੈਂਟਰਸ ਹੈ ਜਾਂ ਜੋ ਜੋ ਵੀ ਮਦਦ ਹੋ ਸਕਦੀ ਹੈ, ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ। ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ, ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜ੍ਹੇ ਨੇ। ਔਰ ਮੈਂ ਇਹੀ ਭਰੋਸਾ ਦਵਾਉਂਦਾ ਕਿ ਜੋ ਵੀ ਹਰ ਕਦਮ ਜੋ ਯੋਗ ਕਦਮ ਹੋ ਸਕਦੇ ਨੇ, ਉਹ ਅਸੀਂ ਚੱਕ ਰਹੇ ਨੇ।
ਹੜ੍ਹ ਪ੍ਰਭਾਵਿਤ ਵਿੱਚ ਮਿਲੇਗਾ ਕਿਸਾਨਾਂ ਨੂੰ?
ਕੋਈ ਜੀ, ਮੈਂ ਉਹੀ ਬੇਨਤੀ ਕਰਨ ਲੱਗਿਆ, ਹੁਣੇ ਹੁਣੇ ਤਾਂ ਹਰ ਘੰਟੇ ਦੀ ਮੋਨੀਟਰਿੰਗ ਹੋ ਰਹੀ ਹੈ, ਡਾਊਨ ਸਟਰੀਮ ਅਪਸਟਰੀਮ ਲੈਵਲ 'ਤੇ ਹਰ ਸੰਭਵ ਪ੍ਰਯਾਸ ਕੀਤਾ ਜਾ ਰਿਹਾ।
ਕਿੰਨਾ ਕਿਊਸਕ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਦਰਿਆ ਦੇ ਵਿੱਚ?
1,05,000 ਚੱਲ ਰਿਹਾ ਜੀ, 1,05,000 ਚੱਲ ਰਿਹਾ। ਪਿਛਲੇ ਕੁਝ ਸਮੇਂ ਤੋਂ, ਤਕਰੀਬਨ ਪਿਛਲੇ 12 ਘੰਟੇ ਤੋਂ 1,05,000 ਹੀ ਮੇਨਟੇਨ ਹੈ, ਵਧਿਆ ਨਹੀਂ ਹੈ, ਉਹੀ maintain ਕੀਤਾ ਹੋਇਆ ਜੀ।
Thank you sir, thank you.
ਸ਼ੁਕਰੀਆ, ਸ਼ੁਕਰੀਆ।